77ਵੇਂ ਜਿਹੜਾ ਮਾਤਾ ਭੱਦਰਕਾਲੀ ਜੀ ਦਾ ਮੇਲਾ ਇੱਥੇ ਮਨਾਇਆ ਜਾ ਰਿਹਾ, ਤੋਂ ਬਹੁਤ ਜ਼ਿਆਦੀਆਂ ਮੁਬਾਰਕਾਂ। ਪੂਰੀ ਮੰਦਿਰ ਕਮੇਟੀ, ਮੇਰੇ ਨਾਲ ਸ਼੍ਰੀ ਆਪਣੇ ਰਾਧੇ ਸ਼ਾਮ ਜੀ ਬੈਠੇ ਨੇ, ਨਾਲ ਪਾਸੀ ਸਾਹਿਬ ਬੈਠੇ ਨੇ। ਉਚੇਚੇ ਤੌਰ ਤੇ ਸਾਡੇ ਜਲੰਧਰ ਤੋਂ ਮੈਡਮ ਹਲਕਾ ਇੰਚਾਰਜ ਮੈਡਮ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ, ਜਿਹੜੇ ਦੁਆਬਾ ਜ਼ੋਨ ਦੇ ਪ੍ਰਧਾਨ ਵੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਹਦੇ ਵਿੱਚ ਸਾਡੇ ਜਲੰਧਰ ਤੋਂ ਐਮਸੀ ਸਾਹਿਬ ਪਹੁੰਚੇ ਹੋਏ ਨੇ, ਸੁਖਦੇਵ ਸਿੰਘ ਜੀ ਸਾਹੀਵਾਲ, ਅਨਮੋਲ ਕੁਮਾਰ ਗਿੱਲ ਜੀ, ਸਾਰੀ ਆਮ ਆਦਮੀ ਪਾਰਟੀ ਤੋਂ ਅੱਜ ਅਸੀਂ ਇੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਆਏ ਹਾਂ ਤੇ ਔਰ ਪੂਰੀ ਆਵਾਮ ਲਈ, ਪੂਰੇ ਜਨਤਾ ਲਈ, ਸਾਰੀ ਦੁਨੀਆ ਦੇ ਲਈ ਇੱਕ ਭਲਾਈ ਦੀ ਅਰਦਾਸ ਕਰਨ ਆਏ ਹਾਂ ਕਿ ਸਾਰੇ ਦੁਨੀਆ ਦੇ ਜਿੰਨੀ ਆਵਾਮ ਹੈਗੀ ਆ, ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਸ਼ੀਰਵਾਦ ਦੇਣ ਸਾਰਿਆਂ ਨੂੰ, ਸਾਰੇ ਜਿਹੜੇ ਹੈਗੇ ਚੜ੍ਹਦੀ ਕਲਾ ਵਿੱਚ ਰਹਿਣ ਜੀ।
ਅੱਜ ਸ਼ੇਖੂਪੁਰ ਵਿਖੇ ਮਾਤਾ ਭੱਦਰਕਾਲੀ ਦੇ ਮੰਦਰ 77ਵਾਂ ਇਤਿਹਾਸਕ ਮੇਲਾ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਹੋਰ ਵੀ ਮੇਲੇ ਬਹੁਤ ਮਹੱਤਤਾ ਰੱਖਦੇ ਨੇ, ਤੋ ਇਹ ਜਿਹੜਾ ਭੱਦਰਕਾਲੀ ਦਾ ਮੇਲਾ ਪੰਜਾਬ ਦੇ ਵਿੱਚ ਬਹੁਤ ਹੀ ਵਿਸ਼ੇਸ਼ ਮਹੱਤਤਾ ਰੱਖਦਾ, ਕਿਉਂਕਿ ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਮੇਲਾ ਮਨਾਉਂਦੇ ਆ ਔਰ ਸਵੇਰ ਤੋਂ ਹੀ ਬਹੁਤ ਰੌਣਕਾਂ ਨੇ ਮੰਦਰ ਦੇ ਵਿੱਚ। ਲੰਗਰ ਛਬੀਲਾਂ ਦੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਨੇ ਮੰਦਰ ਕਮੇਟੀ ਵੱਲੋਂ। ਜਿੱਥੇ ਮੰਦਰ ਕਮੇਟੀ ਆਪਣੇ ਲੈਵਲ ਤੇ ਪ੍ਰਬੰਧ ਕਰਦੀ ਆ, ਉੱਥੇ ਸ਼ਹਿਰ ਦੇ ਵਿੱਚ ਦਾਨੀ ਸੱਜਣ ਆਪਣੇ ਲੈਵਲ ਦੇ ਉੱਤੇ ਛਬੀਲਾਂ ਔਰ ਲੰਗਰਾਂ ਦੇ ਇੰਤਜ਼ਾਮ ਕਰਦੇ ਆ। ਔਰ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਾਡੇ ਜਿਹੜੇ ਲੋਕ ਵਿਦੇਸ਼ਾਂ 'ਚ ਬੈਠੇ ਆ, ਉਹ ਮੇਲੇ ਦਾ ਆਨੰਦ ਮਾਣ ਰਹੇ ਆ। ਸਾਡੇ ਬੱਚੇ ਆ, ਸਾਡੇ ਭਰਾ ਵਾ, ਸਾਡੇ ਰਿਸ਼ਤੇਦਾਰ ਆ, ਉਹ ਸਾਨੂੰ ਟੈਲੀਫੋਨ ਕਰ ਰਹੇ ਆ ਮੇਲੇ ਦੇ ਬਾਰੇ ਵਿੱਚ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਭਵਨ, ਪੰਡਾਲ, ਦਰਬਾਰ ਦਾਤੀ ਦੇ ਬਹੁਤ ਹੀ ਅੱਛੇ ਸਜੇ ਹੋਏ ਨੇ।
ਮੇਲੇ ਦੇ ਸੰਬੰਧ 'ਚ ਇਹ ਕਹਿਣਾ ਚਾਹੁੰਦੇ ਵੀ ਇਹ ਮਾਤਾ ਭੱਦਰਕਾਲੀ ਦਾ ਮੇਲਾ ਬੜੇ ਲੋਕੀ ਉਤਸ਼ਾਹ, ਬੜੇ ਸ਼ਰਧਾ ਦੇ ਨਾਲ ਮਤਲਬ ਵੀ ਮਨਾਉਂਦੇ ਆ। ਬੜਾ ਲੋਕਾਂ ਨੂੰ ਬੜਾ ਪਿਆਰ ਆ ਤੇ ਬੜੀ ਬੜੀ ਦੂਰੋਂ ਲੋਕੀ ਦਰਸ਼ਨ ਕਰਨ ਵਾਸਤੇ ਇਸ ਮੇਲੇ ਤੇ ਆਉਂਦੇ ਆ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।